ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਵੱਲੋਂ ਮਾਰਕੀਟ ਕਮੇਟੀ ਦੇ ਮੀਟਿੰਗ ਹਾਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਹਲਕਾ ਸੁਲਤਾਨਪੁਰ ਲੋਧੀ ਨੂੰ ਦੋ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਫੂਡ ਵੈਜੀਟੇਬਲ ਪ੍ਰੋਸੈਸਿੰਗ ਪ੍ਰੋਜੈਕਟ, ਜੋ ਕਿ ਸੁਲਤਾਨਪੁਰ ਲੋਧੀ ਹਲਕੇ ਦੇ ਪਿੰਡ ਮਸੀਤਾਂ ਵਿਖੇ ਚਾਲੀ ਏਕੜ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਸੰਬੰਧੀ ਅਧਿਕਾਰੀਆਂ ਵੱਲੋਂ ਪਿੰਡ ਮਸੀਤਾਂ ਵਿਖੇ ਸਮੇਂ-ਸਮੇਂ ਤੇ ਵਿਜ਼ਿਟ ਕੀਤੀ ਜਾ ਰਹੀ ਹੈ ਤਾਂ ਜੋ ਕਿ ਇਸ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਨੇਪਰੇ ਚੜਾਇਆ ਜਾਵੇ। ਉਹਨਾਂ ਪ੍ਰੈਸ ਕਾਨਫਰੰਸ ਕਰਦਿਆਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ ਚੀਮਾ ਸਾਹਿਬ, ਕਿਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅੱਜ ਦੇਖੋ, ਮੈਂ ਇਹ ਦੱਸਣਾ ਚਾਹੁੰਦਾ ਸੀਗਾ ਵੀ ਇੱਕ ਤਕਰੀਬਨ ਦੋ ਸੌ ਕਰੋੜ ਤੋਂ ਉੱਪਰ ਦਾ unit food and vegetable processing unit ਜਿਹੜਾ ਹੈ, ਉਹ ਪਿੰਡ ਮਸੀਤਾਂ ਦੇ ਵਿੱਚ ਲੈ ਕੇ ਆ ਰਹੇ ਹਾਂ ਔਰ ਉਹਦੇ ਵਾਸਤੇ ਜਿਹੜੀ ਪਿੰਡ ਦੀ ਪੰਚਾਇਤ ਹੈ, ਉਹ ਜ਼ਮੀਨ ਦੇਣ ਨੂੰ ਚਾਲੀ ਏਕੜ ਜ਼ਮੀਨ ਚਾਹੀਦੀ ਸੀਗੀ। ਸੋ ਉਹ ਐਗਰੀ ਹੋ ਗਿਆ, ਉਹਨਾਂ ਨਾਲ ਮੀਟਿੰਗ ਹੋ ਗਈ ਹੈ ਔਰ ਡੀਸੀ ਸਾਹਿਬ ਜਿਹੜੇ ਨੇ ਉਹ ਬਕਾਇਦਾ ਇਨ ਟੱਚ ਨੇ ਔਰ ਉਹਦਾ ਸ਼ਾਇਦ ਟੀਮ ਆ ਜਿਹੜੀ ਹੈ ਇੱਕ ਵਿਜ਼ਿਟ ਕਰ ਵੀ ਚੁੱਕੀ ਹੈ। ਸੋ ਇੱਕ ਤੇ ਮੈਂ ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦਾ ਸੀਗਾ। ਦੂਸਰਾ ਜਿਹੜਾ ਉਹ ਮੈਡੀਕਲ ਕਾਲਜ ਜਿਹੜਾ ਕਪੂਰਥਲੇ ਨੂੰ ਮਿਲਿਆ ਸੀਗਾ, ਉਹਦੇ ਵਿੱਚ ਥੋੜੀ ਜਗ੍ਹਾ ਦੀ ਦਿੱਕਤ ਆ ਰਹੀ ਸੀਗੀ ਤੇ ਅਸੀਂ ਇਸ ਤੋਂ ਪਹਿਲਾਂ ਵੀ ਕਹਿ ਚੁੱਕੇ ਸੀਗੇ ਕਿ ਪਿੰਡ ਜੱਬੋਵਾਲ ਜਿਹੜਾ ਇੰਜੀਨੀਅਰਿੰਗ ਕਾਲਜ ਬਣਨਾ ਸੀਗਾ, ਉਹ ਵੀਰਾਨ ਪਿਆ, ਉੱਥੇ ਚੋਰੀਆਂ ਹੋ ਰਹੀਆਂ ਨੇ, ਉੱਥੇ ਬੂਹੇ ਬਾਰੀਆਂ ਲਾਹ ਕੇ ਜਿਹੜੇ ਲੈ ਗਏ। ਕਾਫੀ ਪੈਸਾ ਜਿਹੜਾ ਪਿਛਲੀ ਸਰਕਾਰ ਜਾਂ ਸ਼ਾਇਦ ਮੇਰੇ ਖਿਆਲ ਚ ਉਹ ਤੋਂ ਪਿਛਲੀ ਸਰਕਾਰ ਵੇਲੇ ਖਰਚ ਹੋਇਆ ਸੀਗਾ। ਸੋ ਉਸ ਜਗ੍ਹਾ ਨੂੰ ਯੂਟਿਲਾਈਜ਼ ਕਰਨ ਲਈ ਤੇ ਅਸੀਂ ਬਕਾਇਦਾ ਵੀਡੀਓਗ੍ਰਾਫੀ ਕਰਕੇ, ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਉਹਦੀ ਵੀਡੀਓਗ੍ਰਾਫੀ ਕਰਕੇ ਫੋਟੋਆਂ ਜਿਹੜੀਆਂ ਖਿੱਚ ਕੇ ਭੇਜ ਦਿੱਤੀਆਂ ਨੇ ਔਰ ਮੈਂ ਉਮੀਦ ਕਰਦਾ ਕਿ ਸ਼ਾਇਦ ਪ੍ਰਮਾਤਮਾ ਮਿਹਰ ਕਰੇ ਕਿ ਉਹ ਕਾਲਜ ਜਿਹੜਾ ਉਹ ਇਸ ਜਗ੍ਹਾ ਆਉਣ ਦੀ ਉਮੀਦ ਹੈ ਔਰ ਹੈ ਵੀ ਜ਼ਰੂਰਤ ਇੱਥੇ, ਕਿਉਂਕਿ ਕਪੂਰਥਲੇ ਜਿਹੜੀ ਲੋਕ ਨੇ, ਕਈ ਰੱਬ ਨਾ ਕਰੇ ਕੋਈ ਬਿਮਾਰ ਹੁੰਦਾ, ਐਮਰਜੈਂਸੀ ਪੈਂਦੀ ਹੈ ਤੇ ਉੱਥੋਂ ਜਲੰਧਰ ਸਿਰਫ ਵੀਹ ਮਿੰਟ ਦਾ ਰਸਤਾ ਹੈ, ਪੰਦਰਾਂ ਵੀਹ ਮਿੰਟ ਤੇ ਪਹੁੰਚ ਸਕਦੇ ਆ। ਪਰ ਜਿਹੜੇ ਸੁਲਤਾਨਪੁਰ 'ਚ ਇਸ ਤਰ੍ਹਾਂ ਦੀ ਐਮਰਜੈਂਸੀ ਪੈਂਦੀ ਹੈ ਤੇ ਇੱਕ ਘੰਟਾ ਲੱਗ ਜਾਂਦਾ ਸਾਨੂੰ ਉੱਥੇ ਪਹੁੰਚਣ ਤੇ। ਸੋ ਇਸ ਕਰਕੇ ਇਹ ਬੜਾ ਜ਼ਰੂਰੀ ਸੀਗਾ ਇੱਕ ਮੈਡੀਕਲ ਕਾਲਜ ਜਿਹੜਾ ਬਣਨਾ। ਸੋ ਉਹ ਉਮੀਦ ਹੈ ਕਿ ਉਹ ਪ੍ਰੋਸੈਸ ਜਲਦੀ ਖਤਮ ਹੋ ਕੇ ਤੇ ਇੱਥੇ ਕਾਲਜ ਜਿਹੜਾ ਉਹ ਬਣੂਗਾ ਸਾਡਾ।
ਇੱਕ ਰਾਣਾ ਫਰਮ ਨੂੰ ਵੱਡਾ ਜੁਰਮਾਨਾ ਪਿਆ ਤਿੰਨ ਕਰੋੜ ਰੁਪਏ ਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ? ਮੈਂ ਦੋ ਸਾਲ ਦਾ ਬੈਨ ਵੀ ਲੱਗਾ ਇਸ ਵੀ।
ਦੇਖੋ ਜੀ, ਮੈਂ ਤੇ ਸ਼ੁਰੂ ਤੋਂ ਕਹਿਣਾ ਵੀ ਇਹਨਾਂ ਨੇ ਜੋ ਪੈਸਾ ਬਣਾਇਆ, ਇੰਨਾ ਸਾਰਾ ਹੇਰਾਫੇਰੀ ਕਰ ਕਰਕੇ, ਗਲਤ ਧੰਦੇ ਕਰ ਕਰਕੇ ਬਣਾਇਆ। ਇਹਨਾਂ ਦੀ ਜਿਹੜੀ ਸਿਆਸਤ ਵੀ ਹੈ, ਬਿਲਕੁਲ ਪੈਸੇ ਤੇ ਹੈ। ਇਹਨਾਂ ਬੰਦਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਸ ਇਲਾਕੇ ਦਾ। ਲੋਕਾਂ ਨੂੰ ਗਲਤ ਆਦਤ ਪਾਤੀ ਹੈ, ਸ਼ਰਾਬ ਦੀਆਂ ਆਪਣੀਆਂ ਫੈਕਟਰੀਆਂ ਨੇ, ਅੰਨੀ ਸ਼ਰਾਬ ਸੁੱਟ ਦੇਣੀ ਔਰ ਮੋਟੇ ਪੈਸੇ ਦੇ ਦੇ ਕੇ ਵੋਟਰਾਂ ਨੂੰ ਜਿਹੜਾ ਇਹ ਜਿੱਤੇ ਹੈ। ਇਹਨਾਂ ਦੀ ਜਿੱਤ ਤੇ ਹੈ ਨਹੀਂ ਹੈ, ਇਹ ਲੁੱਟਦੇ ਨੇ ਜਿੱਤ ਨੂੰ। ਸੋ ਜਿਹੜਾ ਗਲਤ ਕੰਮ ਕਰਨ ਵਾਲਾ ਫਸਣਾ ਹੀ ਸੀਗਾ, ਇਹਨੇ ਇੱਕ ਦਿਨ ਤੇ ਫਸਣਾ ਹੀ, ਉਹ ਪਰਮਾਤਮਾ ਵੀ ਦੇਖਦਾ ਇੱਥੇ, ਨਾਲੇ ਬਾਬੇ ਦੀ ਧਰਤੀ ਤੇ ਤੇ ਕੋਈ ਬਖਸ਼ਿਆ ਨਹੀਂ ਗਿਆ ਅੱਜ ਤੱਕ। ਸੋ ਇਹ ਤਕਰੀਬਨ ਮੇਰੇ ਖਿਆਲ ਚ ਤਰੇਹਠ ਕਰੋੜ ਰੁਪਈਆ ਤੇ ਇਹਨਾਂ ਨੂੰ ਜੁਰਮਾਨਾ ਹੋਇਆ ਔਰ ਜਿਹੜਾ ਘਪਲਾ ਉਹ ਛੇ ਸੌ ਸੱਤ ਕਰੋੜ ਦਾ ਘਪਲਾ ਹੈ। ਤੁਸੀਂ ਇਹ ਦੇਖੋ ਵੀ ਇਹ ਇਸ ਤੋਂ ਇਲਾਵਾ ਜਿੰਨੀ ਇਹਨਾਂ ਦੀ ਸ਼ਹਿ ਦੇ ਉੱਤੇ ਇੱਥੇ ਕਪੂਰਥਲੇ ਦੇ ਵਿੱਚ ਇੱਥੇ ਗੁੰਡਾਗਰਦੀ ਤੇ ਕਈ ਗਲਤ ਕੰਮ ਹੁੰਦੇ ਨੇ, ਚਿੱਟੇ ਵਿਕਦੇ ਨੇ। ਸੋ ਇਹ ਪੁਰਾਣੇ ਜਿਹੜੇ ਤੇਈ ਸਾਲਾਂ ਤੋਂ ਇੱਥੇ ਆਪਣਾ ਬੈਠੇ ਨੇ, ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਇਸ ਇਲਾਕੇ ਨੂੰ। ਸੋ ਇਹ ਭੁਗਤਣਗੇ ਜੋ ਇਹਨਾਂ ਦੇ ਹੋਇਆ। ਇੱਥੇ ਵੀ ਦੇਖੋ ਫਿਰੌਤੀਆਂ ਲਈ ਕਾਲਾਂ ਆਉਂਦੀਆਂ ਸੀ, ਬੰਦਾ ਇਹਨਾਂ ਦਾ ਹੀ ਨਿਕਲਿਆ। ਇੱਥੇ ਸਾਰੀ ਇੰਨੀ ਦਹਿਸ਼ਤ ਇਲਾਕੇ ਦੇ ਵਿੱਚ, ਤੇ ਜਦੋਂ ਟਰੇਸ ਹੋਇਆ ਕੇਸ ਤੇ ਬੰਦੇ ਇਹਨਾਂ ਦੇ ਨਿਕਲੇ ਨੇ। ਸੋ ਇਹਨਾਂ ਦਾ ਜਿਹੜਾ ਪੀਏ ਕੇ ਪਤਾ ਨਹੀਂ ਕੌਣ ਹੈ ਜਿਹੜਾ ਉਹ ਬੜਾ ਕਲੋਜ਼ ਜਿਹੜਾ ਇਹਨਾਂ ਦਾ ਬੰਦਾ ਉਹ ਨਿਕਲਿਆ। ਸੋ ਕਹਿਣ ਦਾ ਮਤਲਬ ਕਿ ਜੋ ਜਿਸ ਤਰ੍ਹਾਂ ਦੀਆਂ ਕੰਮ ਕਰਨਾ ਭੁਗਤਣੇ ਤੇ ਪੈਣੇ ਹੀ ਨੇ। ਗਲਤ ਕੰਮ ਕਰੋਗੇ ਗਲਤ।
ਬਾਬੇ ਨਾਨਕ ਦਾ ਪਿੰਡ ਦੇ ਜਿਹੜਾ ਪ੍ਰੋਜੈਕਟ, ਉਹਦੀ ਕੀ ਰੂਪ ਰੇਖਾ ਲਿਖੀ ਗਈ ਨਵੇਂ ਸਿਰੇ?
ਦੇਖੋ ਜੀ, ਉਹਦਾ ਜਿਹੜੀ ਜ਼ਮੀਨ ਹੈ ਉਹ ਹਜੀਰੇ ਦੇ ਲਾਗੇ ਮੰਨ ਗਏ ਨੇ, ਸਿਰਫ ਉਹ ਜਿਹੜੀ ਹੈ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਣੇ ਨੇ, ਅਕਵਾਇਰ ਕਰਕੇ ਜ਼ਮੀਨ, ਉਸ ਤੋਂ ਬਾਅਦ ਜਿਹੜਾ ਉਹ ਪ੍ਰੋਜੈਕਟ ਸ਼ੁਰੂ ਹੋ ਜਾਊਗਾ।
ਚੀਮਾ ਸਾਹਿਬ, ਪੰਜ ਮਹੀਨੇ ਪਹਿਲਾਂ ਵੀ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਸੀ, ਲੇਕਿਨ ਉਹਨਾਂ ਕੋਲ ਵਾਪਸ ਲੈ ਲਏ ਗਏ।
ਉਹ ਜਿਹੜਾ ਉਹ ਪਹਿਲਾਂ ਵਿੱਚੋਂ ਕੁਝ ਜਿਹੜੇ ਨੇ ਨਾ ਜਿਹੜੇ ਕਿਸਾਨ ਉਹ ਐਗਰੀ ਨਹੀਂ ਸੀ ਹੋਏ। ਸੋ ਇਹ ਪਹਿਲਾਂ ਸੀਗਾ ਜਿਹੜਾ ਪਿੰਡ ਹੈ ਅਨਾਲੀ ਜਿਹੜਾ ਨਹਿਰ ਦੇ, ਹਾਂ ਮਾਛੀ ਜੋ, ਉੱਥੇ ਦਾ ਉੱਥੇ ਦੀ ਜ਼ਮੀਨ ਸੀਗੀ। ਸੋ ਹੁਣ ਜਿਹੜੀ ਹੈ ਉਹ ਸਾਰੀ ਕਲੀਅਰ ਹੋ ਗਈ ਹੈ, ਡੀਸੀ ਸਾਹਿਬ ਨਾਲ ਬਕਾਇਦਾ ਮੀਟਿੰਗ ਹੋਈ ਹੈ ਔਰ ਇਹ ਚੜ੍ਹ ਜਾਊਗਾ।
ਸਾਰੇ ਸ਼ਹਿਰ ਦਾ ਜਿਹੜਾ ਪਾਣੀ ਆ ਪੀਣ ਯੋਗ ਨਹੀਂ ਰਿਹਾ ਬਿਲਕੁਲ। ਸੋਲਾਂ ਸੈਂਪਲ ਵਿੱਚੋਂ ਬਾਰਾਂ ਸੈਂਪਲ ਫੇਲ ਹੋ ਚੁੱਕੇ। ਉਹਦੇ ਬਾਰੇ ਕੀ ਸਰਕਾਰ ਜਾਂ ਪ੍ਰਸ਼ਾਸਨ?
ਦੋ ਸਾਲਾਂ ਚ ਨਹੀਂ ਹੋਇਆ ਇਹ। ਇਹ ਜਿਹੜੀ ਬਿਮਾਰੀ ਹੈ ਨਾ, ਇਹ ਜਿਹੜੀ ਪੰਜਾਹ ਸਾਲ ਤੋਂ ਬਿਮਾਰੀ ਹੈ, ਸੌ ਸਾਲ ਤੋਂ, ਉਹ ਠੀਕ ਕਰ ਰਹੇ ਆ। ਤੇ ਜੇ ਪਾਈਪਾਂ ਪੁੱਟਣੀਆਂ ਪੈਂਦੀਆਂ ਨੇ, ਪਾਈਪਾਂ ਪੁੱਟੀਆਂ ਨੇ, ਸ਼ਹਿਰ ਪੁੱਟਿਆ, ਮੈਨੂੰ ਪਤਾ ਸਾਰੇ ਸ਼ਹਿਰ ਨੂੰ ਤਕਲੀਫ ਹੈ। ਇੱਥੇ ਹਰ ਵਾਰੀ ਜਿਹੜਾ ਇਹ ਤੇ ਆ ਜਿਹੜਾ ਸੀਵਰੇਜ ਦਾ ਪਾਣੀ ਜਿਹੜਾ ਪੀਣ ਵਾਲੇ ਪਾਣੀ 'ਚ ਪੈ ਰਿਹਾ ਸੀ, ਇਹ ਹੁਣ ਤੇ ਨਹੀਂ ਹੋਇਆ, ਇਹ ਪਿਛਲੀ ਸਰਕਾਰ ਵੇਲੇ ਵੀ ਅਸੀਂ ਦੇਖਦੇ ਰਹੇ ਹਾਂ। ਸੋ ਇਹ ਕੰਮ ਸ਼ੁਰੂ ਹੋਇਆ, ਪਰ ਇਹ ਹੈ ਕਿ ਅਸੀਂ ਬਿਲਕੁਲ ਮੀਟਿੰਗਾਂ ਕਰ ਰਹੇ ਹਾਂ, ਪਿੱਛੇ ਪਏ ਹਾਂ, ਤੇ ਇਹ ਕੰਮ ਜਲਦੀ ਜਿਹੜਾ ਉਹ ਸਿਰੇ ਚੜ੍ਹ ਜਾਊਗਾ। ਪਰ ਇੱਥੇ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਤੇ ਇੱਥੇ ਮੀਟਿੰਗਾਂ ਕਰਦੇ ਹੁੰਦੇ ਸੀਗੇ, ਕਹਿੰਦੇ ਵੀ ਮੈਂ ਕਰਾ ਰਿਹਾ, ਜਦੋਂ ਕਿ ਪਤਾ ਕਿ ਸਾਰੀ ਸਰਕਾਰ ਨੇ ਕਰਾਣੇ ਨੇ, ਉਹ ਕ੍ਰੈਡਿਟ ਲੈਣੇ। ਮੈਂ ਤੇ ਹੁਣ ਵੀ ਤਾਂ ਜਲਦੀ ਜਲਦੀ ਦੱਸਦੇ ਤੇ ਉਹਨੂੰ ਪਤਾ ਲੱਗ ਜਾ, ਉਹਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੇਣਾ ਸੀ ਵੀ ਮੈਂ ਕਰਾ ਰਿਹਾ। ਸੋ ਇਸ ਕਰਕੇ ਝੂਠ ਦੀ ਰਾਜਨੀਤੀ, ਪੈਸੇ ਦੀ ਰਾਜਨੀਤੀ ਕਰ ਰਹੇ ਆ। ਔਰ ਇਹ ਜਿਹੜਾ ਕੰਮ ਹੈ, ਇਹ ਜਦੋਂ ਹੁਣ ਪਾਣੀ ਆ ਗਿਆ ਤਾਂ ਹੁਣ ਕੋਈ ਬਿਆਨ ਨਹੀਂ, ਚੁੱਪ। ਹੁਣ ਪਾਣੀ ਬਾਰੇ ਦੱਸੋ ਵੀ ਪਾਣੀ ਮੇਰੇ ਕਰਕੇ ਹੋ ਰਿਹਾ। ਜਦੋਂ ਕੰਮ ਕਰਾਉਣ ਦੀ ਉਹ ਲੈਂਦਾ, ਕ੍ਰੈਡਿਟ ਲੈਂਦਾ, ਤੇ ਫਿਰ ਜਿਹੜੇ ਕੋਈ ਗਲਤ ਕੰਮ ਹੁੰਦਾ ਤੇ ਉਹਦੀ ਵੀ ਫਿਰ ਜ਼ਿੰਮੇਵਾਰੀ ਲੈ ਲੈਣ। ਸੋ ਇਹ ਜਿਹੜਾ ਇਹ ਜਲਦੀ ਹੋ ਜਾਊਗਾ, ਠੀਕ ਹੈ।
ਚੀਮਾ ਸਾਹਿਬ, ਇੱਕ ਤੁਹਾਡੀ ਹਿਸਟਰੀ ਤੇ ਫਿਲਮ ਬਣ ਰਹੀ ਹੈ, ਉਹ ਕੀ ਫਿਲਮ ਆ, ਕੀ ਨਾਮ ਆ ਉਹਦਾ?
ਬਹੁਤ ਦੇਖੋ ਜੀ, ਮੈਂ ਭੁੱਲਿਆ ਹੀ ਸੀਗਾ ਤੇ ਇਹ ਗੱਲ ਹੈ ਉੱਨੀ ਸੌ ਚੁਰਾਸੀ। ਉੱਨੀ ਸੌ ਚੁਰਾਸੀ ਦੇ ਵਿੱਚ ਉਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ ਤੇ ਪੰਜਾਬੀਆਂ ਔਰ ਸਿੱਖਾਂ ਦੇ ਖਿਲਾਫ ਸਾਰਾ ਹਿੰਦੁਸਤਾਨ ਹੋ ਗਿਆ ਸੀਗਾ। ਔਰ ਬਾਹਰ ਤੁਹਾਨੂੰ ਪਤਾ ਹੀ ਹੈ, ਦਿੱਲੀ ਦੇ ਵਿੱਚ, ਕਾਨਪੁਰ ਵਿੱਚ, ਹੋਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕਿਤਨੇ ਕਿੰਨੇ ਜਿਹੜੇ ਉਹ ਕਤਲ ਹੋਏ ਸੀਗੇ, ਕਿੰਨੇ ਲੋਕ ਮਾਰੇ ਗਏ ਸੀਗੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ। ਮਾਹੌਲ ਮਾਹੌਲ ਖਰਾਬ ਸੀਗਾ ਤੇ ਸਾਡੀ ਪੰਜਾਬ ਟੀਮ ਨੈਸ਼ਨਲ ਚੈਂਪੀਅਨਸ਼ਿਪ ਜਾਣਾ ਸੀਗਾ ਕਟਕ, ਤੇ ਉੱਥੇ ਕਟਕ ਦੇ ਵਿੱਚ ਸਾਡੀ ਐਸੋਸੀਏਸ਼ਨ ਕਹਿੰਦੀ ਵੀ ਨਾ ਜਾਈਏ ਕਿ ਰਸਤੇ 'ਚ ਗੱਡੀ 'ਚ ਬਿਹਾਰ ਲੰਘਣਾ, ਯੂਪੀ ਲੰਘਣਾ, ਤੇ ਕੋਈ ਇਦਾਂ ਦਾ ਨਾ ਹੋਵੇ ਨੁਕਸਾਨ ਪਲੇਅਰਾਂ ਦਾ ਹੋ ਜਾਵੇ। ਪਰ ਸਾਡੇ ਜਿਹੜੇ ਯੋਧੇ ਨੇ, ਸਾਰੀ ਟੀਮ ਸਾਡੀ ਜਿਹੜੀ ਹੈ, ਮੇਰੇ ਬ੍ਰਦਰ ਸੀ ਕੁਲਦੀਪ ਸਿੰਘ ਚੀਮਾ ਸੀਗਾ, ਜਗਰੂਪ ਬਰਾੜ ਸੀਗੇ, ਸੁਖਪਾਲ ਪਾਲੀ ਸੀਗਾ, ਕੁਲਦੀਪ ਕਿੱਪੀ ਸੀਗਾ, ਸਾਰੇ ਪਰਮਦੀਪ ਸੀਗਾ, ਇਹਨਾਂ ਸ਼ਾਮ ਲਾਲ ਜੀ, ਇਹਨਾਂ ਸਾਰਿਆਂ ਨੇ ਫਿਰ ਫੈਸਲਾ ਕੀਤਾ ਵੀ ਜੇ ਆਪਾਂ ਜਾਣਾ ਚਾਹੀਦਾ ਆਪਾਂ ਨੂੰ, ਜੇ ਨਹੀਂ ਗਏ ਤੇ ਸਾਡੇ ਹਿੰਦੁਸਤਾਨ 'ਚ ਕਹਿਣਗੇ ਵੀ ਇਹ ਡਰਦੇ ਹੀ ਨਹੀਂ ਆਏ। ਸੋ ਅਸੀਂ ਗਏ ਤੇ ਟੀਮ ਇੰਨੀ ਸਪਿਰਿਟ ਨਾਲ ਖੇਲੀ, ਇੰਨੀ ਜ਼ਿਆਦਾ ਤਗੜੀ ਖੇਲੀ ਕਿ ਚੌਂਤੀ ਸਾਲ ਬਾਅਦ ਉਹ ਨੈਸ਼ਨਲ ਜਿਹੜੀ ਹੈ ਉਹ ਚੈਂਪੀਅਨਸ਼ਿਪ ਜਿਹੜੀ ਹੈ ਉਹ ਪੰਜਾਬ ਦੇ ਹਿੱਸੇ ਆਈ। ਔਰ ਸਾਡੇ ਕਰਾਊਡ ਵੀ ਖਿਲਾਫ ਸੀਗਾ। ਕਹਿਣ ਦਾ ਮਤਲਬ ਇਦਾਂ ਦੇ ਹਾਲਾਤਾਂ 'ਚ ਜਿਹੜੀ ਉਹ ਚੈਂਪੀਅਨਸ਼ਿਪ ਜਿੱਤਣੀ ਉਹ ਬੜੀ ਵੱਡੀ ਗੱਲ ਸੀ, ਖਤਰਾ ਮੁੱਲ ਲੈਣਾ। ਤੇ ਸਾਡੇ ਜਿਹੜੇ ਸਗੋਂ ਖਿਡਾਰੀ ਜਿਹੜੇ ਸੀ ਉਹ ਆਪਣੀ ਆਇਡੈਂਟੀਟੀ ਛੁਪਾ ਕੇ ਵੀ ਨਹੀਂ ਗਏ। ਮੈਂ ਖੁਦ ਜਿਹੜਾ ਉਦੋਂ ਵਾਲ ਕੱਟੇ ਸੀ ਵੀ ਅਸੀਂ ਪੱਗ ਬੰਨ੍ਹ ਕੇ ਗਏ ਸੀਗੇ ਤੇ ਅਸੀਂ ਆਇਡੈਂਟੀਟੀ ਵੀ ਛੁਪਾਣੀ ਨਹੀਂ, ਜੋ ਹੁੰਦਾ ਦੇਖੀ ਜਾਊਗੀ।
ਨਹੀਂ, ਉਹ ਫਿਲਮ ਦਾ ਨਾਮ ਕੀ ਹੈ ਜਿਹੜੀ?
ਤੇ ਨਾਮ ਨਹੀਂ ਅਜੇ ਰੱਖਿਆ, ਇਹ ਤੇ ਅਸੀਂ ਤੇ ਭੁੱਲੇ ਪਏ ਸੀ। ਇਹ ਸਾਰਾ ਇਨਸੀਡੈਂਟ ਸਾਡੇ ਗੁਰਸ਼ਰਨ ਰੰਧਾਵਾ ਆਈ I T ਦੇ ਵਿੱਚ ਉਹ ਪ੍ਰੋਫੈਸਰ ਤੋਂ ਵੀ ਉੱਪਰ ਸੀ, ਉਹ ਆਈ I T Roorkee ਤੇ ਵਾਈਸ ਚਾਂਸਲਰ ਵੀ ਰਹੇ ਆ ਗੁਰੂ ਕਾਸ਼ੀ ਯੂਨੀਵਰਸਿਟੀ, ਉਹਨਾਂ ਨੇ ਕਿਤੇ ਫੇਸਬੁੱਕ ਤੇ ਪਾਇਆ। ਉਸ ਤੋਂ ਬਾਅਦ ਉਹ ਮਿੰਟੂ ਗੁਰਸਰੀਆ ਮਲੋਟ ਤੋਂ ਨੇ, ਉਹਨਾਂ ਨੇ ਪੜ੍ਹਿਆ, ਉਹਨੂੰ ਮੈਨੂੰ ਫੋਨ ਕੀਤਾ, ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਪਾਤਾ। ਫਿਰ ਉਹ ਦੇਵ ਖਰੋੜ ਜਿਹੜਾ ਉਹ ਇੰਟਰਸਟਿਡ ਆ ਬਹੁਤ, ਉਹਨੇ ਵੀ ਹੁਣ ਇੱਕ ਵੀਡੀਓ ਪਾਈ ਹੈ ਕਿ ਮੈਂ ਰੋਲ ਕਰਨਾ ਚਾਹੁੰਦਾ ਮੇਰਾ, ਤੇ ਉਹ ਫਿਲਮ ਦਾ ਬਣ ਰਹੀ ਹੈ, ਦੇਖੋ ਕਦੋਂ ਬਣਦੀ ਹੈ, ਪਰ ਬਣ ਰਹੀ ਹੈ ਉਹ ਸਿੰਸ
ਚੀਮਾ
ਜਲਦੀ ਆ ਰਹੀ ਮਾਰਕੀਟ।
ਦਾ।
ਚੀਮਾ ਸਾਹਿਬ, ਸ਼ਹਿਰ ਦੇ ਫੁੱਟ ਪਈਆ ਹੋਇਆ ਆ ਸਾਰੇ ਪਾਸੇ। ਛੇ ਨੂੰ ਨਗਰ ਕੀਰਤਨ ਆ ਰਿਹਾ ਵਾ ਤੇ ਨੌ ਨੂੰ ਇੱਥੋਂ ਨਗਰ ਜਾ ਰਿਹਾ ਵਾ, ਤੇ ਪ੍ਰਸ਼ਾਸਨ ਨੂੰ ਇਹ ਤੁਸੀਂ ਇਹ ਗੱਲ ਕਹੋਗੇ ਕਿ ਕੁਛ ਨਾ ਕੁਛ ਸੜਕਾਂ ਨੂੰ ਦਰੁਸਤ ਕੀਤਾ ਜਾਵੇ?
ਬਿਲਕੁਲ ਜੀ, ਬਿਲਕੁਲ, ਇਹ ਮੀਟਿੰਗਾਂ ਦੇ ਵਿੱਚ ਵਿਚਾਰਿਆ ਗਿਆ ਔਰ ਇਹਦਾ ਇੰਤਜ਼ਾਮ ਕਰਾਂਗੇ। ਬਾਕੀ ਸਾਰੇ ਜਿਹੜੇ ਕੰਮ ਨੇ ਨਾ, ਮੈਂ ਤੁਹਾਨੂੰ ਬੜੀ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ ਕਹਿ ਰਿਹਾ, ਇਹ ਨਹੀਂ ਕਿ ਅਸੀਂ ਢਿੱਲ ਨਾਲ ਬੈਠੇ ਹਾਂ। ਆਹ ਫਾਈਲ ਜਿਹੜੀ ਹੈ ਇਹ ਮੇਰੀ ਗੱਡੀ 'ਚ ਰਹਿੰਦੀ ਹੈ। ਅਸੀਂ ਸਾਰੇ ਅਫਸਰ ਜਿਹੜੇ ਨੇ ਉਹਨਾਂ ਨੂੰ ਬਕਾਇਦਾ ਜਵਾਬਦੇਹ ਬਣਾਉਂਦੇ ਹਾਂ। ਅਸੀਂ ਦਸ ਪੰਦਰਾਂ ਦਿਨਾਂ ਪੁੱਛਦੇ ਹਾਂ ਵੀ ਕੀ ਪ੍ਰੋਗਰੈਸ ਹੋਈ ਹੈ। ਮੈਂ ਇਸ ਗੱਲ ਨੂੰ ਮੰਨਦਾ ਕਿ ਕੰਮ ਥੋੜਾ ਸਲੋ ਸਪੀਡ ਤੇ ਚੱਲ ਰਿਹਾ, ਪਰ ਉਹਨਾਂ ਦਾ ਜਵਾਬ ਜਿਹੜਾ ਸ਼ਾਇਦ ਮੈਂ ਵੀ ਥੋੜਾ ਜਿਹਾ ਕਨਵਿੰਸ ਹੋਇਆ ਵੀ ਇੱਕ ਵਾਰੀ ਬਰਸਾਤਾਂ ਪੈ ਜਾਣ ਤੇ ਉਸ ਤੋਂ ਬਾਅਦ ਮਿੱਟੀ ਬਹਿ ਜਾਂਦੀ ਹੈ, ਮਿੱਟੀ ਬਹਿਣ ਤੋਂ ਬਾਅਦ ਜਿਹੜੀ ਹੈ ਉਹ ਬਾਅਦ ਦੇ ਵਿੱਚ ਸੜਕ ਨਹੀਂ ਜਿਹੜੀ ਉਹ ਟੁੱਟੂਗੀ। ਇਹ ਉਹਨਾਂ ਦਾ ਸ਼ਾਇਦ ਟੈਕਨੀਕਲੀ ਉਹਨਾਂ ਦਾ ਹੋਊਗਾ, ਤੇ ਪਰ ਫਿਰ ਵੀ ਆ ਬਰਸਾਤਾਂ ਖਤਮ ਹੁੰਦੀਆਂ ਤੇ ਸਤੰਬਰ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ।